The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
7 ਮਈ 2025 ਦਿਨ ਬੁੱਧਵਾਰ, ਵਿਸਾਖ ਮਹੀਨੇ ਦੀ 25 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ ਦੇ ਵਿੱਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਭਾਰਤ ਪਾਕ ਟਕਰਾਅ ਦੀ, ਜਿਹਦੇ ਵਿੱਚ ਅੱਜ ਅੰਮ੍ਰਿਤਸਰ ਵਾਸੀ ਕਾਫੀ ਦਹਿਲੇ ਹੋਏ ਆ, ਕਿਉਂਕਿ ਉਹਨਾਂ ਨੇ ਕੁਝ ਆਵਾਜ਼ਾਂ ਸੁਣੀਆਂ, ਕੁਝ ਧਮਾਕੇ ਸੁਣੇ ਆ। ਸੋ ਇਹਦੇ ਬਾਰੇ ਆਪਾਂ ਡੀਟੇਲ 'ਚ ਗੱਲਬਾਤ ਕਰਾਂਗੇ। ਨਾਲੇ ਆਪਾਂ ਗੱਲਬਾਤ ਕਰਾਂਗੇ ਹੋਏ ਨੁਕਸਾਨ ਦੀ, ਭਾਰਤ ਪਾਕ ਵੱਲੋਂ ਕੀਤੇ ਜਾਂਦੇ ਦਾਅਵਿਆਂ ਦੀ, ਦੋਵੇਂ ਪਾਸੇ ਮਾਰੇ ਗਏ ਆਮ ਲੋਕਾਂ ਦੀ ਅਤੇ ਅਗਾਂਹ ਕੀ ਹੋ ਸਕਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਹੀ ਦੁਨੀਆ ਇਸ ਮਸਲੇ ਤੇ ਕੀ ਬੋਲ ਰਹੀ ਆ, ਕਰਤਾਰਪੁਰ ਲਾਂਘਾ ਬੰਦ ਕਰ ਦਿੱਤਾ ਗਿਆ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਭਾਰਤ ਪਾਕਿਸਤਾਨ ਦੇ ਵਿੱਚ ਜੋ ਟਕਰਾਅ ਸ਼ੁਰੂ ਹੋਇਆ ਉਸ ਤੋਂ। ਜਿਹੜੀਆਂ ਤਾਜ਼ਾ ਖਬਰਾਂ ਆ ਰਹੀਆਂ, ਉਹ ਅੰਮ੍ਰਿਤਸਰ ਤੋਂ ਆ ਰਹੀਆਂ। ਅੰਮ੍ਰਿਤਸਰ ਵਾਸੀ ਕਾਫੀ ਅੱਜ ਦਹਿਲੇ ਹੋਏ ਆ। ਤਕਰੀਬਨ ਜਦੋਂ 1:30 ਕੁ ਵੱਜਾ ਸੀਗਾ ਅੱਜ ਤੜਕੇ ਅੰਮ੍ਰਿਤਸਰ ਦੇ ਵਿੱਚ, ਤਾਂ ਲੋਕਾਂ ਨੇ ਕਾਫੀ ਜਿਹੜੀਆਂ ਆ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ। ਅਸੀਂ ਅੱਡ ਅੱਡ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕੁਝ ਜਿਹੜੇ ਉੱਥੇ ਦੇ ਪੱਤਰਕਾਰ ਜਾਗੇ ਹੋਏ ਆ ਇਸ ਵੇਲੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹ ਕਹਿੰਦੇ ਵੀ 5 ਤੋਂ 6 ਆਵਾਜ਼ਾਂ ਧਮਾਕਿਆਂ ਦੀਆਂ ਲੋਕਾਂ ਨੇ ਸੁਣਾਈ ਦਿੱਤੀਆਂ ਆ। ਇਸ ਤੋਂ ਬਾਅਦ ਜਦੋਂ ਲੋਕੀ ਬਾਹਰ ਆਏ ਆ ਤਾਂ ਬਿਜਲੀ ਜਾ ਚੁੱਕੀ ਸੀਗੀ ਤੇ ਉਸ ਤੋਂ ਬਾਅਦ 'ਚ ਅਸਮਾਨ ਦੇ ਵਿੱਚ ਅੱਗ ਦੇ ਗੋਲੇ ਪਾਕਿਸਤਾਨ ਵਾਲੀ ਸਾਈਡ ਤੋਂ Punjab ਵੱਲ ਪਾਸੇ ਆਉਂਦੇ ਅਸੀਂ ਦੇਖੇ ਆ ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਆਵਾਜ਼ਾਂ ਇਹੋ ਜਿਹੀਆਂ ਆ ਰਹੀਆਂ ਸੀ ਜਿਵੇਂ ਕੋਈ ਮਸ਼ੀਨ ਚੱਲ ਰਹੀ ਹੁੰਦੀ ਆ। ਉਹ ਕਹਿੰਦੇ ਸਾਡੇ ਵਾਸਤੇ ਸਮਝਣਾ ਮੁਸ਼ਕਲ ਆ ਵੀ ਇਹ ਕੋਈ ਮਿਜ਼ਾਈਲ ਸੀਗੀ ਜਾਂ ਇਹ ਕੋਈ ਰਾਕਟ ਲਾਂਚਰ ਆ ਜਾਂ ਭਾਰਤ ਵਾਲੇ ਪਾਸੇ ਜਿਹੜੀ ਮੌਕ ਡਰਿਲ ਹੋ ਰਹੀ ਆ ਇਹਦਾ ਹੀ ਕੋਈ ਹਿੱਸਾ ਆ। ਪਰ ਲੋਕ ਕਾਫੀ ਦਹਿਲੇ ਹੋਏ ਸੀ ਕਿਉਂਕਿ ਪਹਿਲਾਂ ਇੱਦਾਂ ਉਹਨਾਂ ਨੇ ਅਜਿਹਾ ਹੁੰਦਾ ਕੁਝ ਦੇਖਿਆ ਨਹੀਂ। ਹੁਣ ਬੜੀਆਂ ਕਨਫਲਿਕਟਡ ਰਿਪੋਰਟਸ ਜਿਹੜੀਆਂ ਆ, ਵਿਵਾਦਤ ਰਿਪੋਰਟਾਂ ਉੱਥੋਂ ਆ ਰਹੀਆਂ ਆ, ਜਿੱਥੇ ਅੰਮ੍ਰਿਤਸਰ ਦੇ ਵਿੱਚੋਂ ਸੈਂਕੜੇ ਲੋਕ ਇਸ ਗੱਲ ਦੀ ਪੁਸ਼ਟੀ ਕਰ ਰਹੇ ਆ ਕਿ ਉਹਨਾਂ ਨੇ ਧਮਾਕੇ ਹੁੰਦੇ ਖੁਦ ਸੁਣਿਆ ਤੇ ਧਮਾਕੇ ਇੰਨੇ ਜ਼ਬਰਦਸਤ ਸੀ ਕਿ ਕੰਧਾਂ ਤੱਕ ਹਿੱਲੀਆਂ ਆ ਤੇ ਕਈ ਘਰਾਂ ਦੇ ਸ਼ੀਸ਼ਿਆਂ ਨੂੰ ਨੁਕਸਾਨ ਪਹੁੰਚਾਇਆ। ਪਰ ਦੂਜੇ ਪਾਸੇ ਪਾਕਿਸਤਾਨ ਵੱਲੋਂ ਇਹ ਕਿਹਾ ਜਾ ਰਿਹਾ, ਜਿਹੜੀ ਉੱਥੋਂ ਦੀ ਮਿਨਿਸਟਰੀ ਆ, ਕਿ ਉਹਨਾਂ ਵੱਲੋਂ ਕੋਈ ਵੀ ਅਟੈਕ Punjab ਤੇ ਇੱਧਰਲੇ ਪਾਸੇ ਅੰਮ੍ਰਿਤਸਰ ਤੇ ਜਾਂ ਬਠਿੰਡੇ ਤੇ ਨਹੀਂ ਕੀਤਾ ਗਿਆ ਤੇ ਉਹ ਕਹਿੰਦੇ ਵੀ ਬਿਲਕੁਲ ਗਲਤ ਗੱਲ ਆ। ਉੱਥੋਂ ਦੇ ਜਿਹੜੇ ਸਾਬਕਾ ਇਨਫੋਰਮੇਸ਼ਨ ਮਿਨਿਸਟਰ ਨੇ ਚੌਧਰੀ ਫਵਾਦ ਹੁਸੈਨ, ਉਹਨਾਂ ਨੇ ਵੀ ਇੱਕ ਟਵੀਟ ਕੀਤਾ ਹੋਇਆ। ਹੋਰ ਵੀ ਜਿਹੜੀਆਂ ਉੱਥੋਂ ਦੀਆਂ ਏਜੰਸੀਜ਼ ਨੇ, ਉਹਨਾਂ ਨੇ ਵੀ ਟਵੀਟ ਕੀਤਾ ਕਿ ਅਸੀਂ ਅੰਮ੍ਰਿਤਸਰ ਤੇ ਜਾਂ Punjab ਦੇ ਉੱਤੇ ਹਮਲਾ ਕਰਨ ਦੀ ਸੋਚ ਵੀ ਨਹੀਂ ਸਕਦੇ ਹੈਗੇ। ਸੋ ਦੂਜੇ ਪਾਸੇ ਜਿਹੜਾ ਭਾਰਤ ਪੱਖ ਆ, ਇੱਧਰੋਂ ਅਫੀਸ਼ੀਅਲ ਤੌਰ ਦੇ ਉੱਤੇ ਤਾਂ ਕੋਈ ਪੁਸ਼ਟੀ ਨਹੀਂ ਹੋਈ, ਪਰ ਭਾਰਤੀ ਮੀਡੀਆ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ ਜਹਾਜ਼ ਜਾਂ ਮਿਜ਼ਾਈਲਾਂ ਜਾਂ ਡਰੋਨ ਇੱਧਰ ਆਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਨੂੰ surface to air missile system ਜਿਹੜਾ ਆ, SAM ਜਿਹਨੂੰ ਕਹਿੰਦੇ ਆ, ਜਾਂ ਫਿਰ S-400 system ਜਿਹੜਾ ਭਾਰਤ ਨੇ ਰੂਸ ਤੋਂ ਲਿਆ, ਉਹਦੇ ਰਾਹੀਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇੰਨੀ ਗੱਲ ਦੀ ਪੁਸ਼ਟੀ ਹੋਈ ਆ ਵੀ ਲੋਕਾਂ ਨੇ ਧਮਾਕੇ ਸੁਣੇ ਆ, ਲੋਕਾਂ ਨੇ ਅੱਗ ਦੇ ਗੋਲੇ ਜਿਹੜੇ ਅਸਮਾਨ ਦੇ ਵਿੱਚ ਜਾਂਦੇ ਦੇਖੇ ਆ। ਤਕਰੀਬਨ 1:30 ਵਜੇ ਦੇ ਕਰੀਬ ਧਮਾਕਿਆਂ ਦੀ ਗਿਣਤੀ 5-6 ਦੱਸੀ ਗਈ ਆ। ਪਰ ਜਿਹੜੀਆਂ ਦੂਜੀਆਂ ਗੱਲਾਂ ਨੇ ਕਿ ਇਹ ਮਿਜ਼ਾਈਲ ਅਟੈਕ ਆ ਜਾਂ ਜਹਾਜ਼ ਅਟੈਕ ਆ ਜਾਂ ਇਹ ਮੌਕ ਡਰਿਲ ਆ, ਇਹਦੇ ਬਾਰੇ ਕੋਈ ਵੀ ਪੁਸ਼ਟੀ ਨਹੀਂ ਹੋ ਸਕੀ। Punjab ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਅੱਜ ਮੌਕ ਡਰਿਲ ਕੀਤੀ ਗਈ ਆ, ਕਿਤੇ 7 ਵਜੇ, ਕਿਤੇ 8 ਵਜੇ, ਕਿਤੇ 9 ਵਜੇ। ਅੰਮ੍ਰਿਤਸਰ ਦੇ ਵਿੱਚ ਵੀ 10 ਕੁ ਵਜੇ ਇਹ ਮੌਕ ਡਰਿਲ ਹੋ ਚੁੱਕੀ ਸੀਗੀ। ਉਦੋਂ ਬਾਅਦ 1-1:30 ਵਜੇ ਜੋ ਹੋਇਆ, ਇਹ ਵੀ ਕੋਈ ਜੰਗੀ ਮਸ਼ਕ ਸੀ ਜਾਂ ਬਿਲਕੁਲ ਕੋਈ ਅਟੈਕ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਇਹਦੇ ਬਾਰੇ ਹਜੇ ਅਥਾਰਟੀਜ਼ ਵੱਲੋਂ ਕੁਛ ਵੀ ਨਹੀਂ ਦੱਸਿਆ ਜਾ ਰਿਹਾ, ਪਰ ਸ਼ਹਿਰ ਦੇ ਲੋਕੀ ਕਾਫੀ ਦਹਿਲੇ ਹੋਏ ਆ। ਇਸ ਤੋਂ ਇਲਾਵਾ ਬਠਿੰਡਾ ਤੋਂ ਵੀ ਲੋਕਾਂ ਨੇ ਦੱਸਿਆ ਕਿ ਬਲੈਕ ਆਊਟ ਹੋਇਆ ਹੋਇਆ। ਜੰਮੂ ਤੋਂ ਵੀ ਖਬਰਾਂ ਇਹੀ ਆ ਰਹੀਆਂ ਕਿ ਉੱਥੇ ਵੀ ਬਲੈਕ ਆਊਟ ਇਸ ਵੇਲੇ ਚੱਲ ਰਿਹਾ ਆ। ਕੱਲ੍ਹ ਵੀ ਜਿਹੜਾ ਹਮਲਾ ਭਾਰਤ ਵੱਲੋਂ ਪਾਕਿਸਤਾਨ 'ਤੇ ਕੀਤਾ ਗਿਆ ਸੀ, ਉਹ ਵੀ ਤਕਰੀਬਨ ਰਾਤ ਦਾ ਹੀ ਵੇਲਾ ਸੀਗਾ, ਉੱਥੋਂ ਦੇ ਤਕਰੀਬਨ 1 ਤੋਂ 2 ਦੇ ਵਿਚਾਲੇ, ਤੇ ਅੱਜ ਵੀ ਜੋ ਇਹ ਹੋਇਆ, ਇਹ ਤਕਰੀਬਨ 1:30-2 ਵਜੇ ਦੇ ਕਰੀਬ ਉੱਥੇ ਵੱਡੇ ਤੜਕੇ ਹੋਇਆ। ਇਸ ਕਰਕੇ ਲੋਕ ਕਾਫੀ ਘਬਰਾਏ ਹੋਏ ਆ ਜੀ। ਜੇਕਰ ਆਪਾਂ ਗੱਲਬਾਤ ਇਸ ਮਾਮਲੇ ਵਿੱਚ ਅੱਡ ਅੱਡ ਕੀਤੇ ਦਾਅਵਿਆਂ ਦੀ ਕਰੀਏ ਤਾਂ ਭਾਰਤ ਵੱਲੋਂ ਦਾਅਵਾ ਇਹ ਕੀਤਾ ਗਿਆ ਕਿ ਉਹਨਾਂ ਨੇ ਪਾਕਿਸਤਾਨ ਦੇ ਫੌਜੀ ਟਿਕਾਣਿਆਂ 'ਤੇ ਕੋਈ ਹਮਲਾ ਨਹੀਂ ਕੀਤਾ, ਬਲਕਿ ਉਹਨਾਂ ਲੋਕਾਂ ਦੇ ਟਿਕਾਣਿਆਂ 'ਤੇ ਹਮਲਾ ਕੀਤਾ ਜਿਹੜੇ ਕਿ ਭਾਰਤ ਵਿੱਚ ਹਮਲਿਆਂ ਲਈ ਤੇ ਨਿਰਦੋਸ਼ ਲੋਕਾਂ ਨੂੰ ਮਾਰਨ ਵਾਸਤੇ ਜ਼ਿੰਮੇਵਾਰ ਆ। ਉਹਨਾਂ ਨੇ ਬਕਾਇਦਾ ਲਸ਼ਕਰ ਤੋਇਬਾ ਅਤੇ ਜੈਸ਼ ਏ ਮੁਹੰਮਦ ਦਾ ਨਾਂ ਲਿਆ ਕਿ ਮਸੂਦ ਅਜ਼ਹਰ ਦੇ ਪਰਿਵਾਰ ਦੇ 10 ਜਾਣੇ ਮਾਰੇ ਗਏ ਆ। ਇਸ ਤੋਂ ਇਲਾਵਾ ਜਿਹੜੇ ਮਦਰਸੇ ਸੀ ਕੁਝ, ਜਿਨ੍ਹਾਂ ਦੇ ਵਿੱਚ ਜਿਹਾਦੀ ਸਿਖਲਾਈ ਦਿੱਤੀ ਜਾ ਰਹੀ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਆ। ਸੋ ਪਾਕਿਸਤਾਨ ਇਸ ਨੂੰ ਮਸੀਤਾਂ ਦੇ ਉੱਤੇ ਹਮਲਾ ਦੱਸ ਰਿਹਾ ਤੇ ਨਾਲ ਦੀ ਨਾਲ ਇਹ ਕਿਹਾ ਜਾ ਰਿਹਾ ਕਿ ਆਮ ਨਾਗਰਿਕ ਮਾਰੇ ਗਏ ਆ ਤੇ ਉੱਧਰਲੇ ਜਿਹੜੇ ਲੋਕ ਨੇ ਉਹ ਵੀ ਅਤੇ ਪਾਕਿਸਤਾਨ ਦੀ ਜਿਹੜੀ ਆ ਮਿਨਿਸਟਰੀ ਆ, ਸਰਕਾਰ ਆ, ਉਹ ਵੀ ਬਦਲਾ ਲੈਣ ਦੀ ਗੱਲ ਆਖ ਰਹੀ ਆ। ਪਾਕਿਸਤਾਨ ਵਾਲੇ ਪਾਸਿਓਂ ਆਈ ਜਾਣਕਾਰੀ ਦੇ ਮੁਤਾਬਕ ਉਹਨਾਂ ਨੇ 31 ਜਣਿਆਂ ਦੇ ਮਾਰੇ ਜਾਣ ਅਤੇ 57 ਦੇ ਜ਼ਖਮੀ ਹੋਣ ਬਾਰੇ ਦੱਸਿਆ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਔਰਤਾਂ ਤੇ ਬੱਚਿਆਂ ਦੀ ਦੱਸੀ ਜਾ ਰਹੀ ਹੈ। ਪਾਕਿਸਤਾਨੀ ਮੀਡੀਆ ਵੱਲੋਂ, ਪਾਕਿਸਤਾਨੀ ਸਰਕਾਰ ਵੱਲੋਂ ਅੱਜ ਅੰਤਰਰਾਸ਼ਟਰੀ ਮੀਡੀਆ ਜਿਹੜਾ CNN ਆ, BBC ਆ, ਸਕਾਈ TV ਆ, ਅਲ ਜਜ਼ੀਰਾ ਆ, ਇਹਨਾਂ ਨੂੰ ਉਹਨਾਂ ਥਾਵਾਂ 'ਤੇ ਲਿਜਾ ਕੇ ਰਿਕਾਰਡਿੰਗਸ ਕਰਵਾਈਆਂ ਗਈਆਂ ਕਿ ਦੇਖੋ ਇੱਥੇ ਸਿਵਿਲੀਅਨ ਮਾਰੇ ਗਏ ਆ। ਦੂਜੇ ਪਾਸੇ ਭਾਰਤ ਵੱਲੋਂ ਯੂਨਾਈਟਿਡ ਨੇਸ਼ਨਸ ਦੇ ਸਾਰੇ ਜਿਹੜੇ ਮੈਂਬਰ ਮੁਲਕ ਨੇ ਜਾਂ ਨਾਨ ਮੈਂਬਰ ਮੁਲਕ ਨੇ, ਉਹਨਾਂ ਨੂੰ ਸੱਦ ਕੇ ਬਰੀਫਿੰਗ ਦਿੱਤੀ ਗਈ ਆ ਕਿ ਉਹਨਾਂ ਦਾ ਨਿਸ਼ਾਨਾ ਕੀ ਸੀਗਾ ਤੇ ਉਹਨਾਂ ਨੇ ਕੀ ਹਾਸਲ ਕੀਤਾ ਹੈ ਜੀ। ਸੋ ਕੁੱਲ ਮਿਲਾ ਕੇ ਦੋਵੇਂ ਮੁਲਕ ਆਪੋ ਆਪਣੇ ਦਾਅਵੇ ਕਰ ਰਹੇ ਆ ਤੇ ਜਿਹੜੀਆਂ ਗੱਲਾਂ ਲੁਕੋਈਆਂ ਵੀ ਜਾ ਰਹੀਆਂ, ਕੁਝ ਪ੍ਰੋਪੇਗੰਡਾ ਵਾਰ ਵੀ ਚੱਲ ਰਹੀ ਆ। ਦੋਵੇਂ ਪਾਸੇ ਦਾ ਜਿਹੜਾ ਮੀਡੀਆ ਆ, ਉਹ ਕੁੱਲ ਮਿਲਾ ਕੇ ਝੂਠ ਤੂਫਾਨ ਬੋਲਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਲੋਕਾਂ ਤੱਕ ਅਸਲ ਜਾਣਕਾਰੀ ਪਹੁੰਚਾਉਣੀ ਅਤੇ ਮਿਲਣੀ ਬੜੀ ਔਖੀ ਹੋ ਚੁੱਕੀ ਆ। ਦੂਜੇ ਪਾਸੇ ਖਬਰਾਂ ਇਹ ਵੀ ਆ ਕਿ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਦੋਵੇਂ ਪਾਸਿਓਂ ਫੌਜਾਂ ਵੱਲੋਂ ਬੰਬਾਰੀ ਕੀਤੀ ਜਾ ਰਹੀ ਆ। ਇਹਦੇ ਵਾਸਤੇ ਰਾਕਟ ਲਾਂਚਰ, ਤੋਪਾਂ, ਆਰਟਿਲਰੀ ਦੇ ਹੋਰ ਜਿਹੜੇ ਸਾਧਨ ਨੇ ਉਹ ਵਰਤੇ ਜਾ ਰਹੇ ਆ, ਜਿਸ ਕਰਕੇ ਦੋਵੇਂ ਪਾਸੇ ਆਮ ਲੋਕਾਂ ਦਾ ਵੀ ਨੁਕਸਾਨ ਹੋ ਰਿਹਾ ਆ, ਬੇਦੋਸ਼ੇ ਲੋਕ ਮਰ ਰਹੇ ਆ। ਪਾਕਿਸਤਾਨ ਨੇ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਨੇ 5 ਭਾਰਤੀ ਜਹਾਜ਼ ਜਿਹੜੇ ਆ ਫੁੰਡ ਲਏ ਆ, ਜਿਨ੍ਹਾਂ ਵਿੱਚੋਂ ਇੱਕ ਬਠਿੰਡਾ ਦੇ ਪਿੰਡ ਆਕਲੀਆਂ ਖੁਰਦ ਦੇ ਵਿੱਚ ਡਿੱਗਿਆ, ਜਿਹਦੀਆਂ ਵੀਡੀਓਜ਼ ਵੀ ਘੁੰਮ ਰਹੀਆਂ, ਲੋਕਲ ਪੱਤਰਕਾਰਾਂ ਨੇ ਵੀ ਇਹਦੀ ਪੁਸ਼ਟੀ ਕੀਤੀ ਹੈ।
ਕੁਝ ਲੋਕਲ ਪੱਤਰਕਾਰਾਂ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਇਹ ਵੀ ਦੱਸਿਆ ਕਿ ਉਹਨਾਂ ਨੂੰ DC ਵੱਲੋਂ ਹੁਕਮ ਆਏ ਆ ਕਿ ਜਿਹੜੀਆਂ ਅਕਲੀਆਂ ਖੁਰਦ ਦੇ ਆਲੇ ਦੁਆਲੇ ਤੁਸੀਂ ਇੰਟਰਵਿਊਜ਼ ਕੀਤੀਆਂ ਲੋਕਾਂ ਦੀਆਂ, ਜਿਨ੍ਹਾਂ ਨੇ ਜਹਾਜ਼ ਡਿੱਗਦਾ ਦੇਖਿਆ ਜਾਂ ਉਦੋਂ ਬਾਅਦ 'ਚ ਉੱਥੇ ਗਏ ਆ, ਉਹ ਬਿਲਕੁਲ ਵੀ ਅਪਲੋਡ ਨਾ ਕੀਤੀਆਂ ਜਾਣ। ਇੱਥੇ ਇੱਕ ਜਾਣੇ ਦੀ ਮੌਤ ਵੀ ਹੋਈ ਆ ਤੇ ਕੁਝ ਜ਼ਖਮੀ ਹੋਏ ਆ। ਸੋ ਇੱਕ ਜਹਾਜ਼ ਡਿੱਗਣ ਦੀ ਪੁਸ਼ਟੀ ਜਿਹੜੀ ਆ ਉਹ CNN ਨੇ ਵੀ ਕਰ ਦਿੱਤੀ ਆ। CNN ਵੱਲੋਂ ਬਕਾਇਦਾ ਫਰਾਂਸ ਦੀ ਇੰਟੈਲੀਜੈਂਸ ਅਫੀਸ਼ੀਅਲਸ ਦੇ ਨਾਲ ਗੱਲਬਾਤ ਕਰਕੇ ਦੱਸਿਆ ਗਿਆ ਕਿ ਫਰਾਂਸ ਦਾ ਬਣਿਆ ਹੋਇਆ ਇੱਕ ਰਫੇਲ ਜਹਾਜ਼ ਜਿਹੜਾ ਇਸ ਲੜਾਈ ਦੇ ਵਿੱਚ ਬਠਿੰਡੇ ਕੋਲੋਂ ਡਿੱਗਿਆ ਆ ਤੇ ਉਹ ਕਹਿੰਦੇ ਇਹਨੂੰ ਬਹੁਤ ਵੱਡਾ ਘਾਟਾ ਇੰਡੀਅਨ ਏਅਰ ਫੋਰਸ ਵਾਸਤੇ ਅਤੇ ਫਰਾਂਸ ਵਾਸਤੇ ਮੰਨਿਆ ਜਾ ਰਿਹਾ ਆ, ਕਿਉਂਕਿ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਇਹ ਜਹਾਜ਼ ਬੜੀ ਉੱਤਮ ਤਕਨੀਕ ਨਾਲ ਬਣਾਇਆ ਗਿਆ, ਇਹਨੂੰ ਟਰੇਸ ਕਰਨਾ ਜਾਂ ਇਹਨੂੰ ਸੁੱਟਣਾ ਬੜਾ ਔਖਾ ਆ। ਪਰ ਜਿਸ ਤਰੀਕੇ ਦੇ ਨਾਲ CNN ਨੇ ਆਖਿਆ ਕਿ ਇਹ ਜਹਾਜ਼ ਸਿੱਟਿਆ ਗਿਆ, ਉਹਦੇ ਨਾਲ ਫਰਾਂਸ ਦੀ ਵੀ ਹਾਨੀ ਹੋਈ ਹੈ ਜੀ। ਅੰਤਰਰਾਸ਼ਟਰੀ ਖਬਰ ਏਜੰਸੀ ਰਾਇਟਰਸ ਦੇ ਮੁਤਾਬਕ ਜੰਮੂ ਕਸ਼ਮੀਰ ਦੇ ਵਿੱਚ ਵੀ ਤਿੰਨ ਲੜਾਕੂ ਜਹਾਜ਼ ਡਿੱਗਣ ਦੀ ਖਬਰ ਉਹਨਾਂ ਨੇ ਦਿੱਤੀ ਹੈ, ਕੁਝ ਤਸਵੀਰਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ। ਸੋ ਇਹਦਾ ਸਿੱਟਾ ਇਹ ਨਿਕਲਿਆ ਕਿ ਫਰੈਂਚ ਜਿਹੜੇ ਨੇ ਜੀ, ਉਹਨਾਂ ਦੇ ਜਹਾਜ਼ਾਂ ਦੀ ਜਿਹੜੀ ਵੁੱਕਤ ਘਟੀ ਆ ਤੇ ਇਸੇ ਕਰਕੇ ਸ਼ਾਇਦ ਚੀਨ ਦੇ ਜਹਾਜ਼ਾਂ ਦੀ ਜਿਹੜੀ ਕੰਪਨੀ ਬਣਾਉਣ ਵਾਲੀ ਆ, ਚੈਂਗਡੂ ਏਅਰਕ੍ਰਾਫਟ ਕਾਰਪੋਰੇਸ਼ਨ, ਉਹਨਾਂ ਦੇ ਸ਼ੇਅਰ ਅੱਜ 17% ਉੱਪਰ ਚਲੇ ਗਏ ਆ। ਇਹ ਕਿਹਾ ਜਾ ਰਿਹਾ ਕਿ ਪਾਕਿਸਤਾਨ ਨੇ ਇਹਨਾਂ ਹਮਲਿਆਂ ਨੂੰ ਰੋਕਣ ਵਿੱਚ ਅਤੇ ਜਵਾਬੀ ਹਮਲਿਆਂ ਵਿੱਚ ਚੀਨ ਦੀਆਂ ਬਣੀਆਂ ਮਿਜ਼ਾਈਲਾਂ ਅਤੇ ਜਹਾਜ਼ ਜਿਹੜੇ ਨੇ ਵਰਤੇ ਆ, ਇਸ ਕਰਕੇ ਚੀਨ ਦੀ ਕੰਪਨੀ ਚੈਂਗਡੂ ਏਅਰਕ੍ਰਾਫਟ ਕਾਰਪੋਰੇਸ਼ਨ ਦੇ ਸ਼ੇਅਰ ਉੱਪਰ ਗਏ ਆ। ਇਹ ਵੀ ਦੱਸਿਆ ਗਿਆ CNN ਵੱਲੋਂ ਕਿ ਜਦੋਂ ਇਹ ਹਮਲਾ ਸ਼ੁਰੂ ਹੋਇਆ ਤਾਂ ਉਸ ਵੇਲੇ ਭਾਰਤ ਦੇ 70 ਜਹਾਜ਼ ਅਸਮਾਨ ਵਿੱਚ ਸੀਗੇ, ਜਦੋਂ ਕਿ ਦੂਜੇ ਪਾਸੇ ਪਾਕਿਸਤਾਨ ਦੇ 27 ਜਹਾਜ਼ ਅਸਮਾਨ ਦੇ ਵਿੱਚ ਸੀਗੇ, ਜਿਨ੍ਹਾਂ ਵਿੱਚੋਂ ਉਹ ਭਾਰਤ ਦੇ 5 ਜਹਾਜ਼ ਸੁੱਟਣ ਦਾ ਦਾਅਵਾ ਕਰ ਰਹੇ ਆ। ਇਹ ਵੀ ਕਿਹਾ ਜਾ ਰਿਹਾ ਕਿ ਪਾਕਿਸਤਾਨ ਵੱਲੋਂ ਚੀਨ ਦੀ ਟੈਕਨੋਲੋਜੀ ਜੈਮਿੰਗ ਕਰਨ ਦੇ ਵਾਸਤੇ ਵੀ ਵਰਤੀ ਗਈ ਹੈ ਤੇ ਇਸ ਤੋਂ ਇਲਾਵਾ ਸਰਵੇਲੈਂਸ ਦੇ ਵਿੱਚ ਵੀ ਇਹ ਟੈਕਨੋਲੋਜੀ ਵਰਤੀ ਗਈ ਹੈ। ਬਾਕੀ ਜਦੋਂ ਆਪਾਂ ਨੁਕਸਾਨ ਦੀ ਗੱਲ ਕਰਦੇ ਹਾਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਤਸਵੀਰਾਂ, ਵੀਡੀਓਜ਼ ਅਜਿਹੀਆਂ ਪਾਈਆਂ ਜਾ ਰਹੀਆਂ ਜਿਨ੍ਹਾਂ ਦਾ ਮਕਸਦ ਸਿਰਫ ਤੇ ਸਿਰਫ ਵਿਊ ਲੈਣਾ ਆ। ਉਹ ਲੜਾਈਆਂ ਕਿਤੇ ਹੋਰ ਦੀਆਂ ਆ, ਪਹਿਲਾਂ ਦੀਆਂ ਆ, ਕਿਤੇ ਪਹਿਲਾਂ ਦੇ ਡਿੱਗੇ ਜਹਾਜ਼ਾਂ ਦੀਆਂ ਤਸਵੀਰਾਂ, ਵੀਡੀਓਜ਼ ਆ, ਉਹਨਾਂ ਨੂੰ ਹੁਣ ਵਾਲੀ ਲੜਾਈ ਦੇ ਨਾਲ ਜੋੜ ਕੇ ਪਾਇਆ ਜਾ ਰਿਹਾ ਆ। ਇਸ ਕਰਕੇ ਆਮ ਲੋਕਾਂ ਤੱਕ ਬੜੀ ਗਲਤ ਅਤੇ ਗੁੰਮਰਾਹਕੁੰਨ ਜਾਣਕਾਰੀ ਪੁੱਜ ਰਹੀ ਆ। ਸਹੀ ਜਾਣਕਾਰੀ ਲੱਭਣੀ ਆਮ ਲੋਕਾਂ ਦੇ ਲਈ ਤਾਂ ਛੱਡੋ, ਪੱਤਰਕਾਰਾਂ ਲਈ ਵੀ ਬਹੁਤ ਔਖੀ ਹੋਈ ਪਈ ਆ, ਕਿਉਂਕਿ ਪਾਕਿਸਤਾਨ ਅਤੇ ਭਾਰਤ ਦੋਵਾਂ ਵੱਲੋਂ ਜਿਹੜੀਆਂ ਅਫੀਸ਼ੀਅਲ ਸਟੇਟਮੈਂਟਸ ਆ ਬੜਾ ਅਟ ਕੇ ਦਿੱਤੀਆਂ ਜਾ ਰਹੀਆਂ ਆ। ਇਸ ਕਰਕੇ ਲੋਕਾਂ ਦੇ ਵਿੱਚ ਕਾਫੀ ਕਨਫਿਊਜ਼ਨ ਵੀ ਜਿਹੜਾ ਵੱਧ ਰਿਹਾ ਆ। ਇੱਧਰ ਭਾਰਤ ਵਾਲੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਉਰੀ ਅਤੇ ਨਾਲ ਦੀ ਨਾਲ ਕਸ਼ਮੀਰ ਵੈਲੀ ਦੇ ਵਿੱਚ ਤੇ ਜੰਮੂ ਦੇ ਵਿੱਚ ਪੁੰਛ 'ਚ ਜ਼ਿਆਦਾ ਨੁਕਸਾਨ ਹੋਇਆ ਆ। ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਸ਼ੈਲਿੰਗ ਕੀਤੀ ਗਈ ਆ, ਆਰਟਿਲਰੀ ਫਾਇਰ ਕੀਤੇ ਗਏ ਆ, ਉਹ ਦੱਸੇ ਕਿ 1971 ਦੀ ਲੜਾਈ ਦੇ ਲੈਵਲ ਤੇ ਗਏ ਆ, ਉਹਨਾਂ ਥਾਵਾਂ ਤੇ ਪਹੁੰਚੇ ਆ ਜਿੱਥੇ 1971 ਵਿੱਚ ਪਹੁੰਚੇ ਸਨ। ਸੋ ਇਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ ਮਾਰੇ ਦੱਸੇ ਜਾ ਰਹੇ ਆ। ਤਕਰੀਬਨ 11 ਦੇ ਕਰੀਬ ਮੌਤਾਂ ਤਾਂ ਪੁੰਛ ਇਲਾਕੇ ਦੇ ਵਿੱਚ ਦੱਸੀਆਂ ਜਾ ਰਹੀਆਂ, 15 ਹੋਰ ਮੌਤਾਂ ਲਾਈਨ ਆਫ ਕੰਟਰੋਲ ਦੇ ਨਾਲ ਜਿਹੜੇ ਘਰ ਵਗੈਰਾ ਸੀਗੇ ਉਹਨਾਂ ਦੇ ਵਿੱਚ ਹੋਈਆਂ ਦੱਸੀਆਂ ਜਾ ਰਹੀਆਂ। ਮਰਨ ਵਾਲਿਆਂ ਦੇ ਵਿੱਚ ਭਾਰਤ ਨੇ ਦੱਸਿਆ ਕਿ ਕੁਝ ਬੱਚੇ ਜ਼ੋਇਆ ਖਾਨ, ਜ਼ੈਨ ਖਾਨ, ਰਮੀਜ਼ ਖਾਨ ਦੇ ਨਾਂ ਦੱਸੇ ਗਏ ਆ। ਇਸੇ ਤਰੀਕੇ ਪੁੰਛ ਦੇ ਤਿੰਨ ਸਿੱਖ ਜਿਹੜੇ ਨੇ ਉਹ ਵੀ ਇਸ ਹਮਲੇ ਵਿੱਚ ਮਾਰੇ ਗਏ ਆ, ਜਿਨ੍ਹਾਂ ਦੀ ਪਛਾਣ ਕੀਤੀ ਗਈ ਆ। ਇੱਕ ਰਾਗੀ ਅਮਰੀਕ ਸਿੰਘ, ਇੱਕ ਸਾਬਕਾ ਫੌਜੀ ਅਮਰਜੀਤ ਸਿੰਘ ਅਤੇ ਇੱਕ ਦੁਕਾਨਦਾਰ ਰਣਜੀਤ ਸਿੰਘ। ਗੋਦੀ ਮੀਡੀਆ ਜਿਹੜਾ ਭਾਰਤ ਦਾ, ਉਹਨਾਂ ਵੱਲੋਂ ਪਹਿਲਾਂ ਝੂਠੀ ਖਬਰ ਇਹ ਚਲਾਈ ਗਈ ਸੀ ਕਿ ਪਾਕਿਸਤਾਨ ਨੇ ਗੁਰਦੁਆਰੇ ਦੇ ਉੱਤੇ ਹਮਲਾ ਕਰਕੇ ਇਹ ਮੌਤਾਂ ਜਿਹੜੀਆਂ ਆ ਬਖਸ਼ੀਆਂ ਆ, ਦਿੱਤੀਆਂ ਆ। ਤੇ ਉਸ ਤੋਂ ਇਲਾਵਾ ਜਿਹੜੇ ਰਾਗੀ ਸੀਗੇ ਅਮਰੀਕ ਸਿੰਘ, ਉਹ ਗੁਰਦੁਆਰੇ ਤੇ ਹਮਲੇ ਦੇ ਵਿੱਚ ਕੀਰਤਨ ਕਰਦਿਆਂ ਕਰਦਿਆਂ ਜਾਨ ਤਿਆਗ ਗਏ। ਪਰ ਜਿਹੜੀਆਂ ਬਾਅਦ ਦੇ ਵਿੱਚ ਖਬਰਾਂ ਉੱਥੋਂ ਲੋਕਲ ਆਈਆਂ ਪੁੰਛ ਤੋਂ, ਪਤਾ ਲੱਗਾ ਵੀ ਇਹ ਗੱਲਾਂ ਝੂਠ ਨੇ। ਕੇਂਦਰੀ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨਰਿੰਦਰ ਸਿੰਘ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਸਿੱਖਾਂ ਦੀਆਂ ਤਿੰਨ ਮੌਤਾਂ ਹੋਈਆਂ, ਇਹ ਆਪੋ ਆਪਣੇ ਘਰਾਂ ਦੇ ਵਿੱਚ ਹੋਈਆਂ ਆ। ਗੁਰਦੁਆਰਾ ਸਾਹਿਬ ਦੇ ਉੱਤੇ ਸ਼ੈਲਿੰਗ ਜ਼ਰੂਰ ਹੋਈ ਆ, ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸੋ ਉਹ ਕਹਿੰਦੇ ਵੀ ਮੈਂ ਨਰਿੰਦਰ ਸਿੰਘ ਅਤੇ ਅਮਰੀਕ ਸਿੰਘ ਥੋੜ੍ਹਾ ਚਿਰ ਪਹਿਲਾਂ ਹੀ ਆਪੋ ਆਪਣੇ ਘਰਾਂ ਨੂੰ ਗਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਵਾਲੀ ਸਾਈਡ ਤੋਂ ਗੋਲਾਬਾਰੀ ਹੋਈ ਆ, ਰਾਕਟ ਵਗੈਰਾ, ਬੰਬ ਵਗੈਰਾ ਸਿੱਟੇ ਗਏ ਆ, ਉਹਦੇ ਨਾਲ ਇਹਨਾਂ ਤਿੰਨਾਂ ਸਿੱਖਾਂ ਦੀ ਮੌਤ ਹੋਈ ਆ। ਗੁਰਦੁਆਰਾ ਸਾਹਿਬ ਤੇ ਹਮਲੇ ਦੀ ਖਬਰ ਬਿਲਕੁਲ ਝੂਠੀ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਜੰਮੂ ਤੇ ਪੁੰਛ ਇਲਾਕੇ ਦੇ ਵਿੱਚ ਹੋਰ ਵੀ 15 ਦੇ ਕਰੀਬ ਮੌਤਾਂ ਹੋਈਆਂ। ਕੁਝ ਮੰਦਰਾਂ ਦੇ ਉੱਤੇ ਵੀ ਸ਼ੈਲਿੰਗ ਹੋਈ ਆ, ਕੁਝ ਮਸੀਤਾਂ ਦੇ ਉੱਤੇ ਵੀ ਗੋਲੀਬਾਰੀ ਹੋਈ ਆ। ਸੋ ਜਦੋਂ ਗੋਲੀਬਾਰੀ ਹੋ ਰਹੀ ਆ ਤਾਂ ਉਹ ਕਿਸੇ ਦਾ ਘਰ ਜਾਂ ਧਾਰਮਿਕ ਸਥਾਨ ਨਹੀਂ ਦੇਖ ਰਹੇ ਜੀ। ਸੋ ਦੂਜੇ ਪਾਸੇ Punjab ਦੇ ਵਿੱਚ, ਕਸ਼ਮੀਰ ਦੇ ਵਿੱਚ ਬਲੈਕ ਆਊਟਸ ਬੜੇ ਲਗਾਤਾਰ ਹੋਏ ਆ, ਮੌਕ ਡਰਿਲਸ ਕੀਤੀਆਂ ਜਾ ਰਹੀਆਂ ਆ, ਬੱਤੀਆਂ ਬੁਝਾਈਆਂ ਜਾ ਰਹੀਆਂ। ਪਰ ਪਰੇਸ਼ਾਨੀ ਇਹ ਆ ਰਹੀ ਹੈ ਕਿ ਬਹੁਤ ਸਾਰੇ ਥਾਂ ਤੇ ਸੋਲਰ ਲਾਈਟਸ ਲੱਗੀਆਂ ਹੋਈਆਂ, ਖਾਸ ਕਰਕੇ Punjab ਦੇ ਪਿੰਡਾਂ ਦੇ ਵਿੱਚ, ਉਹ ਬੰਦ ਨਹੀਂ ਹੋ ਰਹੀਆਂ ਤੇ ਲੋਕ ਵੀ ਇਹਨੂੰ ਬੜੀ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ ਹੈਗੇ ਤੇ ਇਹ ਕਹਿ ਰਹੇ ਆ ਕਿ ਇਹ ਸਿਸਟਮ ਤਾਂ ਬਹੁਤ ਅੱਗੇ ਜਾ ਚੁੱਕਾ ਆ, ਬੜਾ ਸਫਿਸਟੀਕੇਟਡ ਹੋ ਚੁੱਕਾ, GPS system ਉਸ ਤੋਂ ਵੀ ਅੱਗੇ ਆ ਤੇ ਵੀ ਇਹ ਤਾਂ ਹੁਣ ਲੋੜ ਹੀ ਹੈ ਨਹੀਂ ਗੀ ਬੱਤੀਆਂ ਬੁਝਾਉਣ ਦੀ, ਹਨੇਰੇ ਵਿੱਚ ਇਹ ਕੰਮ ਸਾਰਾ ਹੋ ਸਕਦਾ ਆ। ਤੇ ਬਾਕੀ ਕੁੱਲ ਮਿਲਾ ਕੇ ਜਿਹੜਾ ਇੱਕ ਦਹਿਲ ਜ਼ਰੂਰ ਬਣਿਆ ਹੋਇਆ, ਸਪੈਸ਼ਲੀ ਜਿਹੜੀ ਅੱਜ ਅੰਮ੍ਰਿਤਸਰ ਵਾਲੀ ਘਟਨਾ ਹੋਈ ਆ, ਉਹ ਤੋਂ ਬਾਅਦ Punjab ਦੇ ਲੋਕ ਕਾਫੀ ਸਹਿਮੇ ਹੋਏ ਆ ਜੀ। ਤੇ ਕੁੱਲ ਮਿਲਾ ਕੇ ਜਿਹੜੀ ਗੱਲਬਾਤ ਇਹ ਹੈ ਕਿ ਲੋਕ ਇੱਕ ਸਵਾਲ ਕਰ ਰਹੇ ਆ ਵੀ ਜੰਗ ਜਿਹੜੀ ਆ ਉਹ Punjab ਅਤੇ ਕਸ਼ਮੀਰ ਵਿੱਚ ਹੀ ਕਿਉਂ ਲੱਗਦੀ ਹੈ? ਇਹ ਜੰਗ ਜਿਹੜੀ ਆ ਉਹ ਕਰਾਚੀ, ਇਸਲਾਮਾਬਾਦ ਦੇ ਵਿੱਚ ਕਿਉਂ ਨਹੀਂ ਲੱਗਦੀ? ਇਹ ਬੰਬੇ ਜਾਂ ਗੁਜਰਾਤ ਦੇ ਵਿੱਚ ਕਿਉਂ ਨਹੀਂ ਲੱਗਦੀ? ਹਰ ਵਾਰੀ ਮਰਨ ਦੇ ਵਾਸਤੇ Punjabi ਜਾਂ ਕਸ਼ਮੀਰੀ ਕਿਉਂ ਚੁਣੇ ਜਾਂਦੇ ਆ? ਵੀ ਨਾ ਪਾਕਿਸਤਾਨ ਉੱਧਰ ਹਮਲਾ ਕਰਦਾ, ਨਾ ਭਾਰਤ ਜਿਹੜਾ ਆ ਉਹ ਦੂਜੇ ਪਾਸੇ ਹਮਲਾ ਕਰਦਾ। ਹਰ ਵੇਲੇ ਲੜਾਈ ਵਾਸਤੇ ਜਿਹੜਾ ਫਰੰਟ ਆ ਉਹ Punjab ਜਾਂ ਕਸ਼ਮੀਰ ਦਾ ਹੀ ਕਿਉਂ ਖੋਲ੍ਹਿਆ ਜਾਂਦਾ? ਇਸ ਗੱਲ ਨੂੰ ਲੈ ਕੇ ਪਹਿਲੀ ਵਾਰੀ ਇੰਨੇ ਵੱਡੇ ਪੱਧਰ ਤੇ ਜਾਗਰੂਕਤਾ ਹੋਈ ਆ। Punjabi ਜਿਹੜੇ ਆ ਬੜੀ ਗੰਭੀਰਤਾ ਦੇ ਨਾਲ ਇਹ ਸਵਾਲ ਚੁੱਕ ਰਹੇ ਆ।
ਇਸ ਦੇ ਨਾਲ ਹੀ ਜੇਕਰ ਆਪਾਂ ਦੁਨੀਆ ਭਰ ਦੇ ਆਗੂਆਂ ਦੀ ਗੱਲ ਕਰੀਏ ਤਾਂ ਦੁਨੀਆ ਭਰ ਦੇ ਵਿੱਚੋਂ ਜਿਹੜੇ ਵੱਡੇ ਮੁਲਕ ਨੇ, ਉਹਨਾਂ ਦੇ ਆਗੂਆਂ ਨੇ ਇਸ ਹਮਲੇ ਦੇ ਬਾਰੇ ਚਿੰਤਾ ਪ੍ਰਗਟਾਈ ਹੈ ਤੇ ਨਾਲ ਦੀ ਨਾਲ ਦੋਹਾਂ ਮੁਲਕਾਂ ਨੂੰ ਸੰਜਮ ਅਤੇ ਸਹਿਜ ਵਰਤਣ ਦੀ ਅਪੀਲ ਕੀਤੀ ਆ। ਸੰਯੁਕਤ ਰਾਸ਼ਟਰ ਦੇ ਸੈਕਟਰੀ ਜਨਰਲ ਜਿਹੜੇ ਐਂਟੋਨੀਓ ਗੁਟਰੇਜ਼ ਨੇ, ਉਹਨਾਂ ਨੇ ਡੂੰਘੀ ਚਿੰਤਾ ਦਾ ਇਜ਼ਹਾਰ ਕਰਦਿਆਂ ਦੋਵਾਂ ਮੁਲਕਾਂ ਨੂੰ ਆਖਿਆ ਕਿ ਅਸੀਂ ਇੱਕ ਹੋਰ ਲੜਾਈ ਜਿਹੜੀ ਆ ਉਹਨੂੰ ਅਫੋਰਡ ਨਹੀਂ ਕਰ ਸਕਦੇ। ਦੁਨੀਆ ਦੇ ਵਿੱਚ ਪਹਿਲਾਂ ਹੀ ਹਾਲਾਤ ਬੜੇ ਨਾਜ਼ੁਕ ਚੱਲ ਰਹੇ ਆ। ਭਾਰਤ ਅਤੇ ਪਾਕ ਨੂੰ ਦੋਹਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਤਾਂ ਇੱਥੇ ਹੀ ਜੰਗਬੰਦੀ ਕਰ ਦੇਣੀ ਚਾਹੀਦੀ ਆ। ਅਮਰੀਕਾ ਵੱਲੋਂ ਵੀ ਇਹੀ ਅਪੀਲ ਕੀਤੀ ਗਈ ਆ। ਉਹ ਕਹਿੰਦੇ ਅਸੀਂ ਬਹੁਤ ਕਲੋਜ਼ਲੀ ਜਿਹੜੀ ਸਾਰੀ ਸਥਿਤੀ ਹੈ ਇਹਨੂੰ ਮੋਨੀਟਰ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਹੋ ਰਿਹਾ ਤੇ ਦੋਵਾਂ ਮੁਲਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਹਿਜ ਤੋਂ ਕੰਮ ਲੈਣ ਅਤੇ ਇਸ ਲੜਾਈ ਨੂੰ ਅੱਗੇ ਵਧਣ ਤੋਂ ਰੋਕਣ। ਇਸ ਤੋਂ ਲੈ ਕੇ United Arab Emirates, China, Japan, Germany, France, UK ਵੱਲੋਂ ਵੀ, Canada ਵੱਲੋਂ ਵੀ ਅਜਿਹੀਆਂ ਅਪੀਲਾਂ ਕੀਤੀਆਂ ਗਈਆਂ ਆ ਕਿ ਲੜਾਈ ਜਿਹੜੀ ਆ ਇਹ ਇੱਥੇ ਹੀ ਬੰਦ ਹੋਣੀ ਚਾਹੀਦੀ ਆ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੱਜ ਫਿਰ ਇਸ ਵਿਸ਼ੇ ਤੇ ਗੱਲਬਾਤ ਕਰਦਿਆਂ ਕਿਹਾ ਕਿ ਜੋ ਖਬਰਾਂ ਉੱਥੋਂ ਆ ਰਹੀਆਂ ਇਹ ਬੜੀਆਂ ਭਿਆਨਕ ਨੇ ਤੇ ਉਹ ਕਹਿੰਦੇ ਮੇਰੀ ਪੋਜੀਸ਼ਨ ਬੜੀ ਕਲੀਅਰ ਆ ਕਿ ਮੈਂ ਦੋਹਾਂ ਪਾਸਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਆ ਤੇ ਦੋਹਾਂ ਪਾਸਿਆਂ ਦੇ ਨਾਲ ਮੇਰੇ ਸੰਬੰਧ ਬਹੁਤ ਵਧੀਆ ਆ ਤੇ ਮੈਂ ਚਾਹੁੰਦਾ ਕਿ ਦੋਹੇ ਜਾਣੇ ਗੱਲਬਾਤ ਦੇ ਰਾਹੀਂ ਮਸਲਾ ਹੱਲ ਕਰ ਲੈਣ ਤੇ ਮੈਂ ਇਸ ਨੂੰ ਤੁਰੰਤ ਰੋਕਣਾ ਚਾਹੁੰਦਾ ਆ ਤੇ ਮੈਂ ਚਾਹੁੰਦਾ ਹਾਂ ਕਿ ਦੋਨੇ ਮੁਲਕਾਂ ਨੂੰ ਸਿਆਣਪ ਤੋਂ ਕੰਮ ਲੈਣਾ ਚਾਹੀਦਾ ਹੈ ਜੀ। ਸੋ ਕਹਿੰਦੇ ਜੇਕਰ ਇਸ ਮਾਮਲੇ ਵਿੱਚ ਮੈਨੂੰ ਕੁਝ ਕਰਨਾ ਪਿਆ ਤਾਂ ਮੈਂ ਕਰਨ ਲਈ ਤਿਆਰ ਹਾਂ, ਮੈਂ ਜੰਗਬੰਦੀ ਚਾਹੁੰਦਾ ਹਾਂ। ਸੋ ਕੁੱਲ ਮਿਲਾ ਕੇ ਜ਼ੋਰ ਇਹੀ ਲੱਗਾ ਹੋਇਆ ਆ ਕਿ ਕਿਸੇ ਤਰੀਕੇ ਦੇ ਨਾਲ ਇਹ ਲੜਾਈ ਜਿਹੜੀ ਆ ਬੰਦ ਹੋਵੇ। ਸੋ ਇਹਦੇ ਨਾਲ ਹੀ ਖਬਰ ਇਹ ਵੀ ਆ ਰਹੀ ਆ ਕਿ ਭਾਰਤ ਵੱਲੋਂ ਕੇਂਦਰੀ ਮੰਤਰਾਲੇ ਵੱਲੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਜੀ ਉਹ ਅਣਮਿੱਥੇ ਸਮੇਂ ਤੱਕ ਬੰਦ ਕਰ ਦਿੱਤਾ ਗਿਆ ਆ। ਇਮੀਗ੍ਰੇਸ਼ਨ ਬਿਊਰੋ ਨੂੰ ਹੁਕਮ ਦਿੱਤੇ ਗਏ ਆ ਵੀ ਕਿਸੇ ਨੂੰ ਵੀ ਉੱਧਰ ਨਾ ਭੇਜਿਆ ਜਾਵੇ। ਜਿਹੜੀ ਇੰਟੈਗਰੇਟਿਡ ਚੈੱਕ ਪੋਸਟ ਹੈਗੀ ਆ, ਜਿਹਦੇ ਰਾਹੀਂ ਲੋਕ ਲੰਘ ਕੇ ਪਾਕਿਸਤਾਨ ਵਾਲੀ ਸਾਈਡ ਜਾ ਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਆ, ਉੱਥੇ ਇਕੱਤਰ ਹੋਏ ਤਕਰੀਬਨ 150 ਦੇ ਕਰੀਬ ਸ਼ਰਧਾਲੂਆਂ ਨੂੰ ਅੱਜ ਮੋੜ ਦਿੱਤਾ ਗਿਆ 1.5 ਘੰਟੇ ਦੀ ਉਡੀਕ ਕਰਾ ਕੇ ਤੇ ਹੁਣ ਅਣਮਿੱਥੇ ਸਮੇਂ ਲਈ ਇਹ ਜਿਹੜਾ ਲਾਂਘਾ ਬੰਦ ਕਰ ਦਿੱਤਾ ਗਿਆ। ਸੋ ਬੜੀਆਂ ਤਾਕਤਾਂ ਦਾ ਜ਼ੋਰ ਲੱਗਾ ਹੋਇਆ ਸੀ ਵੀ ਕਿਸੇ ਤਰੀਕੇ ਇਹ ਲਾਂਘਾ ਬੰਦ ਕਰਾਉਣਾ ਆ, ਕਿਸੇ ਤਰੀਕੇ ਜਿਹੜੇ ਪਾਕਿਸਤਾਨ ਵੱਲ ਜਾਂਦੇ ਸਿੱਖ ਆ ਜਾ ਕੇ ਉੱਥੇ ਮਿਲਦੇ ਗਿਲਦੇ ਆ, ਉੱਧਰ ਲੋਕ ਇੱਧਰ Punjab 'ਚ ਆ ਕੇ ਮਿਲਦੇ ਗਿਲਦੇ ਆ, ਇਹ ਬੰਦ ਕਰਾਉਣੇ ਆ। ਕਰਾਚੀ, ਇਸਲਾਮਾਬਾਦ, ਗੁਜਰਾਤ, ਬੰਬੇ ਵਪਾਰ ਵੀ ਲਗਾਤਾਰ ਚੱਲੀ ਜਾ ਰਿਹਾ ਆ। ਪਰਿਵਾਰ ਜਿਹੜਾ ਆਪਣਾ ਵਪਾਰ ਹੁੰਦਾ ਉਹ ਵੀ ਵਾਹਗੇ ਅਟਾਰੀ ਦਾ ਹੀ ਬੰਦ ਕਰਾਇਆ ਜਾਂਦਾ ਆ। ਲੜਾਈਆਂ ਵੀ ਇੱਥੇ ਲੱਗਦੀਆਂ ਆ, ਉੱਧਰ ਪੈਸੇ ਵੀ ਬਣੀ ਜਾਂਦੇ ਆ ਤਾਂ ਸਾਰਾ ਕੁਛ ਸਹੀ ਸਲਾਮਤ ਆ ਤੇ ਇੱਧਰ ਸਾਰਾ ਕੁਛ ਜਿਹੜਾ ਆ ਉਹ ਖਰਾਬ ਕੀਤਾ ਜਾਂਦਾ। ਜਥੇਦਾਰ ਅਕਾਲ ਤਖਤ ਸਾਹਿਬ ਜਿਹੜੇ ਕਾਰਜਕਾਰੀ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਦੋਹਾਂ ਮੁਲਕਾਂ ਨੂੰ ਸਹਿਜ ਅਤੇ ਤਹੱਮਲ ਰੱਖਣ ਦੀ ਅਪੀਲ ਕੀਤੀ ਆ। ਉਹਨਾਂ ਨੇ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੂੰ ਕਿਹਾ ਕਿ ਆਪੋ ਆਪਣੇ ਮੁਲਕਾਂ ਦੇ ਆਗੂਆਂ ਤੇ ਦਬਾਅ ਬਣਾਉਣ ਕਿ ਲੜਾਈ ਰੋਕੀ ਜਾਵੇ, ਕਿਉਂਕਿ ਸਿੱਖਾਂ ਦੇ ਹਿੱਤ ਦੋਵਾਂ ਮੁਲਕਾਂ ਦੇ ਵਿੱਚ ਆ। ਤੇ ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਲੜਾਈ ਜਲਦ ਤੋਂ ਜਲਦ ਬੰਦ ਹੋਵੇ। ਉਹਨਾਂ ਨੇ ਇਸ ਲੜਾਈ ਦੇ ਵਿੱਚ ਮਾਰੇ ਗਏ 4 ਸਿੱਖ ਤਿੰਨ ਤਾਂ ਪੁੰਛ ਇਲਾਕੇ ਵਿੱਚ ਮਾਰੇ ਗਏ ਆ, ਭਾਈ ਅਮਰੀਕ ਸਿੰਘ ਰਾਗੀ, ਅਮਰਜੀਤ ਸਿੰਘ ਸਾਬਕਾ ਫੌਜੀ ਅਤੇ ਰਣਜੀਤ ਸਿੰਘ। ਇੱਕ ਹੋਰ ਬੀਬੀ ਜਿਹੜੀ ਆ ਰੂਬੀ ਕੌਰ, ਉਹ ਮਾਨਕੋਟ ਖੇਤਰ ਵਿੱਚ ਇਸ ਗੋਲੀਬਾਰੀ 'ਚ ਮਾਰੀ ਗਈ ਆ। ਉਹਦੇ ਪਰਿਵਾਰ ਦੇ ਨਾਲ ਦੁੱਖ ਦਾ ਇਜ਼ਹਾਰ ਕੀਤਾ ਆ ਤੇ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕੀਤੀ ਆ ਤੇ ਦੋਹਾਂ ਸਰਕਾਰਾਂ ਨੂੰ ਇਹ ਕਿਹਾ ਕਿ ਜੰਗ ਹਮੇਸ਼ਾ ਮਨੁੱਖਤਾ ਦਾ ਘਾਣ ਕਰਦੀ ਆ, ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਛ ਨਹੀਂ, ਜਿਹੜੀ ਵੀ ਗੱਲ ਆ ਉਹ ਤੁਸੀਂ ਗੱਲਬਾਤ ਕਰਕੇ ਨਿਬੇੜ ਸਕਦੇ ਆ, ਬੇਗੁਨਾਹ ਲੋਕਾਂ ਨੂੰ ਇਸ ਜੰਗ ਦੀ ਲਪੇਟ ਵਿੱਚ ਲੈਣ ਦੀ ਲੋੜ ਨਹੀਂ ਆ। ਉਹਨਾਂ ਨੇ ਕਿਹਾ ਕਿ ਦੋਹਾਂ ਮੁਲਕਾਂ ਨੇ 1947 ਤੋਂ ਲੈ ਕੇ ਹੁਣ ਤੱਕ ਕੁੜੱਤਣ ਵਧਾਈ ਆ, ਜਿਹਦੇ ਨਾਲ ਅਨੇਕਾਂ ਬੇਗੁਨਾਹ ਲੋਕਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। Punjab ਅਤੇ ਜੰਮੂ ਕਸ਼ਮੀਰ ਦੇ ਲੋਕਾਂ ਨੇ ਸਭ ਤੋਂ ਵੱਧ ਸੰਤਾਪ ਹੁਣ ਤੱਕ ਝੱਲਿਆ ਤੇ ਹੁਣ ਬੱਸ ਕਰਨੀ ਚਾਹੀਦੀ ਹੈ। ਜਥੇਦਾਰ ਨੇ ਕਿਹਾ ਕਿ ਬਾਰਡਰ ਉੱਤੇ ਵਸਦੇ ਲੋਕ ਇਸ ਤਣਾਅ ਵਾਲੀ ਸਥਿਤੀ ਵਿੱਚ ਇੱਕ ਦੂਜੇ ਦਾ ਸਾਥ ਦੇਣ ਅਤੇ ਗੁਰਬਾਣੀ ਦਾ ਓਟ ਆਸਰਾ ਲੈ ਕੇ ਅਰਦਾਸ ਕਰਨ ਕਿ ਇਹ ਲੜਾਈ ਇੱਥੇ ਹੀ ਸਮਾਪਤ ਹੋਵੇ ਤੇ ਉਹਨਾਂ ਨੇ ਅਮਨ ਸ਼ਾਂਤੀ ਦੀ ਅਪੀਲ ਕੀਤੀ ਹੈ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਦੁਬਾਰਾ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।